ਮਾੜੇ ਅਨਸਰਾਂ ਅਤੇ ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਥਾਣਾ ਫਿਲੌਰ ਦੀ ਪੁਲਿਸ ਨੂੰ ਉਸ ਵੇਲੇ ਸਫਲਤਾ ਮਿਲੀ, ਜਦੋਂ ਪੁਲਿਸ ਟੀਮ ਨੇ ਨਸ਼ਾ ਤਸਕਰਾਂ ਨੂੰ ਨਸ਼ੇ ਸਮੇਤ ਗ੍ਰਿਫਤਾਰ ਕੀਤਾ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਨ ਸਿੰਘ ਬੱਲ, ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਨੇ ਦੱਸਿਆ ਕਿ ਉਹਨਾਂ ਨੂੰ ਪਿਛਲੇ ਕਾਫੀ ਦਿਨਾਂ ਤੋਂ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਸਰਕਾਰੀ ਨਸ਼ਾ ਛੁਡਾਊ ਕੇਂਦਰ ਫਿਲੌਰ ਦੇ ਬਾਹਰ ਕੁਝ ਵਿਅਕਤੀਆਂ ਵੱਲੋਂ ਨਸ਼ੇ ਦੀ ਸਪਲਾਈ ਕੀਤੀ ਜਾਂਦੀ ਹੈ, ਜਿਸ ਦੇ ਤਹਿਤ ਹੀ ਸਖਤ ਐਕਸ਼ਨ ਲੈਂਦਿਆਂ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਵੱਲੋਂ ਪੁਲਿਸ ਫੋਰਸ ਨਾਲ ਰੇਡ ਕੀਤੀ ਗਈ। ਇਸ ਆਪਰੇਸ਼ਨ ਦੌਰਾਨ ਰੋਹਿਤ ਪੁੱਤਰ ਸਵਰਗੀ ਸ਼ਾਦੀ ਰਾਮ ਵਾਸੀ ਨੇੜੇ ਬਾਬਾ ਬਾਲਕ ਨਾਥ ਮੰਦਿਰ, ਮੁਹੱਲਾ ਚੌਧਰੀਆਂ, ਫਿਲੌਰ, ਥਾਣਾ ਜ਼ਿਲ੍ਹਾ ਜਲੰਧਰ ਨੂੰ ਗ੍ਰਿਫਤਾਰ ਕਰਕੇ ਇਸ ਦੇ ਕਬਜ਼ੇ ਵਿੱਚੋਂ 247 ਨਸ਼ੀਲੀਆਂ ਗੋਲੀਆਂ ਬਰਾਮਦ ਕੀਤੀਆਂ। ਪੁਲਿਸ ਵੱਲੋਂ ਨਸ਼ਾ ਤਸਕਰਾਂ ਨੂੰ ਜੜ੍ਹ ਤੋਂ ਖਤਮ ਕਰਨ ਲਈ ਡੀਐਸਪੀ ਸਰਵਨ ਸਿੰਘ ਬੱਲ ਨੇ ਨਸ਼ਾ ਤਸਕਰਾਂ ਨੂੰ ਸਖਤ ਤਾੜਨਾ ਦਿੱਤੀ ਕਿ ਫਿਲੌਰ ਏਰੀਆ ਵਿੱਚ ਕੋਈ ਵੀ ਵਿਅਕਤੀ ਨਸ਼ਾ ਸਪਲਾਈ ਕਰਦਾ ਫੜਿਆ ਗਿਆ ਤਾਂ ਉਸ ਨੂੰ ਕਦੇ ਵੀ ਬਖਸ਼ਿਆ ਨਹੀਂ ਜਾਵੇਗਾ। ਪੁਲਿਸ ਨੇ ਦੱਸਿਆ ਕਿ ਦੋਸ਼ੀਆਂ ਦਾ ਰਿਮਾਂਡ ਹਾਸਲ ਕਰਕੇ ਉਹਨਾਂ ਪਾਸੋਂ ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ। ਫਿਲੌਰ ਤੋਂ ਸੁਸ਼ੀਲ ਅਹੂਜਾ ਦੇ ਨਾਲ ਰਾਜਕੁਮਾਰ ਨੰਗਲ ਦੀ ਰਿਪੋਰਟ।
ਇਹ ਪਿਛਲੇ ਦਿਨਾਂ ਤੋਂ ਕਾਫੀ ਸ਼ਿਕਾਇਤਾਂ ਮਿਲ ਰਹੀਆਂ ਸੀ ਕਿ ਸ਼ਹਿਰ ਦੇ ਵਿੱਚ ਇੱਕ ਓਟ ਸੈਂਟਰ ਹੈਗਾ, ਉੱਥੋਂ ਬਾਹਰੋਂ ਕੁਝ ਨੌਜਵਾਨ ਆ ਕੇ ਜਿਹੜੇ ਆ, ਉਹ ਜਦੋਂ ਦਵਾਈ ਲੈਣ ਆਉਂਦੇ ਨੇ ਤੇ ਉਹਨਾਂ ਨੂੰ ਬਾਹਰੋਂ ਨਸ਼ਾ ਵੇਚਿਆ ਜਾਂਦਾ ਹੈਗਾ। ਇਹ ਸ਼ਿਕਾਇਤ ਤੇ ਅਸਰ ਕਰਦਿਆਂ ਹੋਇਆਂ ਮੇਰੇ ਵੱਲੋਂ ਇੰਸਪੈਕਟਰ ਸੁਖਦੇਵ ਸਿੰਘ ਐਸਐਚਓ ਫਿਲੌਰ ਤੇ ਉਹਦੀ ਟੀਮ ਗਠਿਤ ਕੀਤੀ ਗਈ ਸੀ, ਜਿਨ੍ਹਾਂ ਨੇ ਕਾਰਵਾਈ ਕਰਦਿਆਂ ਹੋਇਆਂ ਦੋ ਨਸ਼ਾ ਤਸਕਰ ਜਿਹੜੇ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਉੱਤੇ ਪਹਿਲਾਂ ਵੀ ਆਪਣੇ ਐਨਡੀ ਦੇ ਪਲੱਸ ਹੋਰ ਕਈ ਵਾਰਦਾਤਾਂ ਦੇ ਮੁਕੱਦਮੇ ਦਰਜ ਹੈਗੇ ਆ, ਜਿਹਦੇ ਵਿੱਚੋਂ ਇਹ ਰੋਹਿਤ ਤੇ ਹੈਪੀ ਨਾਂ ਦੇ ਆ, ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹਨਾਂ ਤੋਂ 247 ਨਸ਼ੇ ਦੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ।
ਠੀਕ ਹੈ, ਇਸ ਰਹਿਣ ਵਾਲੇ ਸਰ ਕਿੱਥੇ ਦੇ ਆ?
ਇਹ ਗੜੇ ਪਿੰਡ ਦੇ ਰਹਿਣ ਵਾਲੇ ਆ। ਇਹ ਓਟ ਸੈਂਟਰ ਦੇ ਸੰਬੰਧ ਦੇ ਵਿੱਚ ਜਦੋਂ ਕੋਈ ਦਵਾਈ ਲੈਣ ਆਉਂਦਾ ਸੀ ਤਾਂ ਉਹਦੀ ਆੜ ਦੇ ਵਿੱਚ ਇਹ ਜਿਹੜਾ ਸੀ ਇਹ ਨਸ਼ਾ ਵੇਚਦੇ ਸੀ।
ਠੀਕ ਹੈ ਸਰ, ਜਿਹੜੇ ਓਟ ਸੈਂਟਰ ਤੋਂ ਦਵਾਈ ਲੈ ਕੇ ਮੁੰਡੇ ਜਿਹੜੇ ਇੱਧਰ ਉੱਧਰ ਘੁੰਮਦੇ ਹੈਗੇ ਆ, ਉਹ ਵੀ ਵਾਰਦਾਤਾਂ ਕਰਦੇ, ਸਰ ਉਹਨਾਂ ਤੇ ਕੀ ਕਾਰਵਾਈ ਕਰਦੇ ਹੋ?
ਉਹਨਾਂ ਤੇ ਅਸੀਂ ਹੁਣ ਸਪੈਸ਼ਲ ਜਦੋਂ ਉਹਨਾਂ ਦਾ ਟਾਈਮਿੰਗ ਹੈਗੇ 10 ਤੋਂ 12, ਉਹ ਦਵਾਈ ਲੈਂਦੇ ਨੇ, ਉਹਦੇ ਵਿੱਚ ਅਸੀਂ ਫਿਲੌਰ ਪੁਲਿਸ ਵੱਲੋਂ ਜਿਹੜਾ ਵਾ ਉਸ ਸਮੇਂ ਦੋ ਮੁਲਾਜ਼ਮ ਜਿਹੜੇ ਆ ਭੇਜਦੇ ਹਾਂ ਵਾਹਨ ਐਪ ਰਾਹੀਂ। ਉਹਨਾਂ ਦੇ ਜਿਹੜੇ ਮੋਟਰਸਾਈਕਲ ਤੇ ਆਉਂਦੇ, ਉਹ ਵੀ ਚੈੱਕ ਕਰਦੇ ਕਿ ਚੋਰੀ ਦਾ ਤਾਂ ਨਹੀਂ ਹੈਗਾ। ਉਹਨਾਂ ਨੂੰ ਚੈੱਕ ਕੀਤਾ ਜਾਂਦਾ ਉਸ ਸਮੇਂ ਤੇ ਇਹ ਵੀ ਹਦਾਇਤ ਕੀਤੀ ਗਈ ਆ ਡਾਕਟਰ ਸਾਹਿਬਾਨ ਨੂੰ ਤੇ ਜਿਹੜੇ ਉੱਥੇ ਕੰਸਰਨ ਮੁਲਾਜ਼ਮ ਹੈਗੇ ਨੇ ਮੈਡੀਕਲ ਨਾਲ ਸੰਬੰਧਿਤ, ਵੀ ਉਹਨਾਂ ਨੂੰ ਜਦੋਂ ਤੁਸੀਂ ਆਉਂਦੇ ਹੋ ਤਾਂ ਉੱਥੇ ਹੀ ਦਵਾਈ ਦੇ ਕੇ ਉੱਥੇ ਖਵਾਈ ਜਾਏ ਦਵਾਈ। ਉਹਨਾਂ ਨੂੰ ਦਵਾਈ ਜਿਹੜੀ ਆ ਉਹ ਉਹਨਾਂ ਨੂੰ ਦਿੱਤੀ ਨਾ ਜਾਵੇ 2 ਦਿਨ ਦੀ, ਵੀ ਉਹ ਨਾਲ ਲਿਜਾਣ ਵਾਸਤੇ।
ਜੀ ਸਰ, ਉਹ ਦਵਾਈ ਤਾਂ ਲੈਂਦੇ ਹੈਗੇ, ਲੇਕਿਨ ਦਵਾਈ ਖਾਣ ਤੋਂ ਬਾਅਦ ਸਿਵਲ ਹਸਪੀਟਲ ਦੇ ਬਾਹਰ ਪਰਲੇ ਪਾਸੇ ਤੇ ਔਰ ਇੱਧਰ ਜਿੱਧਰ ਪਸ਼ੂਆਂ ਦਾ ਹਸਪੀਟਲ ਉੱਧਰਲੇ ਪਾਸੇ ਖੜ੍ਹਦੇ ਆ, ਉਹ ਖੜ੍ਹ ਕੇ ਉੱਥੇ ਮਾੜੀਆਂ ਹਰਕਤਾਂ ਕਰਦੇ ਹੈਗੇ ਆ, ਲੁੱਟਾਂ ਖੋਹਾਂ ਉੱਥੋਂ ਚਾਲੂ ਹੁੰਦੀਆਂ ਸੀਗੀਆਂ, ਉਹਨਾਂ ਤੇ ਮੈਂ ਕਾਰਵਾਈ ਦੀ ਸਰ ਗੱਲ ਕਰਦਾ ਹਾਂ।
ਇਸੇ ਵਾਰ ਜਿਹੜੀ ਤੁਸੀਂ ਇਹ ਕੁਐਸਚਨ ਕੀਤਾ ਹੈਗਾ ਵੀ ਉਹ ਪਲਾਨ ਕਰਦੇ ਆ, ਉਹ ਜਿਹੜੇ ਨਸ਼ੇ ਨਾਲ ਸੰਬੰਧਿਤ ਦੋ ਬੰਦੇ ਅਸੀਂ ਕਾਬੂ ਕਰ ਲਏ ਆ। ਇਸ ਤੋਂ ਪਹਿਲਾਂ ਵੀ ਦੋ ਬੰਦੇ ਕਾਬੂ ਕੀਤੇ ਸਨ, ਐਸਐਚਓ ਫਿਲੌਰ ਵੱਲੋਂ ਇੱਕ ਮੁਕੱਦਮਾ ਦਰਜ ਕੀਤਾ ਗਿਆ ਸੀ। ਇਹ ਚਾਰ ਜਿਹੜੇ ਇਸ ਨਾਲ ਸੰਬੰਧਿਤ ਅਸੀਂ ਜਿਹੜੇ ਮਾੜੇ ਅਨਸਰ ਨੇ ਉਹ ਗ੍ਰਿਫਤਾਰ ਕੀਤੇ ਜਾ ਚੁੱਕੇ ਆ। ਅੱਗੇ ਵੀ ਕਾਰਵਾਈ ਜਾਰੀ ਰਹੇਗੀ।